ਸਤਿ ਸ਼੍ਰੀ ਅਕਾਲ ਜੀ। ਕਹਾਣੀ ਹੈ ਪਾਗਲ ਭਿਖਾਰੀ। ਜੇ ਅਸੀਂ ਬੁਢਾਪੇ ਵਿੱਚ ਇਕੱਲੇ ਰਹਿਣ ਜਾ ਰਹੇ ਹਾਂ ਤਾਂ ਬੱਚਿਆਂ ਨੂੰ ਜਨਮ ਕਿਉਂ ਦੇਈਏ? ਉਹਨਾਂ ਨੂੰ ਯੋਗ ਕਿਉਂ ਬਣਾਇਆ ਜਾਵੇ? ਸਾਨੂੰ ਬੁਢਾਪੇ ਵਿੱਚ ਘਰ-ਘਰ ਭਟਕਣ ਲਈ ਕੌਣ ਛੱਡ ਦੇਵੇਗਾ? ਦੁਨੀਆ ਬੱਚਿਆਂ ਲਈ ਕਿਉਂ ਮਰਦੀ ਹੈ? ਜ਼ਰਾ ਸੋਚੋ। ਇਹ ਇੱਕ ਸੱਚੀ ਕਹਾਣੀ ਹੈ, ਤੁਹਾਨੂੰ ਜ਼ਿੰਦਗੀ ਬਾਰੇ ਇੱਕ ਨਵਾਂ ਦ੍ਰਿਸ਼ਟੀਕੋਣ ਮਿਲੇਗਾ। ਕਿਰਪਾ ਕਰਕੇ ਇਸ ਨੂੰ ਪੜ੍ਹਨ ਤੇ ਸੁਣਨ ਲਈ ਜ਼ਰੂਰ ਸਮਾਂ ਕੱਢੋ। ਹਮੇਸ਼ਾ ਵਾਂਗ ਅੱਜ ਮੈਂ ਕੈਂਪਸ ਦੇ ਬਾਹਰ ਬੈਠੇ ਭਿਖਾਰੀਆਂ ਨੂੰ ਮੁਫਤ ਸਿਹਤ ਜਾਂਚ ਪ੍ਰਦਾਨ ਕਰਨ ਵਿੱਚ ਰੁੱਝਿਆ ਹੋਇਆ ਸੀ। ਹਰ ਕੋਈ ਸਿਹਤ ਜਾਂਚ ਅਤੇ ਮੁਫਤ ਦਵਾਈਆਂ ਲਈ ਕਤਾਰ ਵਿੱਚ ਖੜ੍ਹਾ ਸੀ। ਮੇਰਾ ਧਿਆਨ ਅਚਾਨਕ ਨੇੜੇ ਹੀ ਇੱਕ ਪੱਥਰ 'ਤੇ ਬੈਠੇ ਇੱਕ ਬਜ਼ੁਰਗ ਵੱਲ ਖਿੱਚਿਆ ਗਿਆ। ਉਸ ਦਾ ਨੱਕ ਸਿੱਧਾ ਸੀ, ਘੁੰਗਰਾਲੇ ਵਾਲ ਸਨ, ਧੁੰਦਲੀਆਂ ਅੱਖਾਂ ਸਨ ਅਤੇ ਸਾਦੇ ਪਰ ਸਾਫ਼ ਕੱਪੜੇ ਸਨ। ਕੁਝ ਦੇਰ ਤੱਕ ਉਸ ਨੂੰ ਦੇਖਣ ਤੋਂ ਬਾਅਦ ਮੈਨੂੰ ਯਕੀਨ ਹੋ ਗਿਆ ਕਿ ਉਹ ਭਿਖਾਰੀ ਨਹੀਂ ਸੀ। ਉਸ ਦੀ ਸੱਜੀ ਲੱਤ ਗਿੱਟੇ ਦੇ ਨੇੜੇ ਕੱਟ ਦਿੱਤੀ ਗਈ ਸੀ ਤੇ ਉਸ ਦੀ ਬੈਸਾਖੀਆਂ ਨੇੜੇ ਹੀ ਰੱਖੀਆਂ ਗਈਆਂ ਸਨ। ਫਿਰ ਮੈਂ ਦੇਖਿਆ ਕਿ ਉੱਥੋਂ ਲੰਘਣ ਵਾਲੇ ਲੋਕ ਉਸ ਨੂੰ ਚੀਜ਼ਾਂ ਦੇ ਰਹੇ ਸਨ ਅਤੇ ਉਹ ਉਹਨਾਂ ਨੂੰ ਲੈ ਰਿਹਾ ਸੀ। ਮੈਨੂੰ ਲੱਗਿਆ ਮੈਂ ਗਲਤ ਸੀ, ਉਹ ਬੁੱਢਾ ਆਦਮੀ ਭਿਖਾਰੀ ਸੀ। ਉਤਸੁਕਤਾ ਦੇ ਮਾਰੇ ਮੈਂ ਉਸ ਵੱਲ ਵਧਿਆ ਅਤੇ ਕੁਝ ਲੋਕਾਂ ਨੇ ਮੈਨੂੰ ਆਵਾਜ਼ ਮਾਰੀ, "ਡਾਕਟਰ, ਉਸ ਦੇ ਨੇੜੇ ਨਾ ਜਾਓ, ਉਹ ਪਾਗਲ ਹੈ।" ਪਰ ਮੈਂ ਉਹਨਾਂ ਆਵਾਜ਼ਾਂ ਨੂੰ ਨਜ਼ਰਅੰਦਾਜ਼ ਕੀਤਾ ਅਤੇ ਨੇੜੇ ਗਿਆ। ਮੈਂ ਸੋਚਿਆ ਸੀ ਉਹ ਆਪਣਾ ਹੱਥ ਮੇਰੇ ਵੱਲ ਉਸੇ ਤਰ੍ਹਾਂ ਵਧਾਏਗਾ ਜਿਵੇਂ ਉਹ ਦੂਜਿਆਂ ਵੱਲ ਆਪਣਾ ਹੱਥ ਵਧਾ ਰਿਹਾ ਸੀ, ਪਰ ਮੈਂ ਦੁਬਾਰਾ ਖੁੰਝ ਗਿਆ। ਉਸ ਨੇ ਆਪਣਾ ਹੱਥ ਮੇਰੇ ਵੱਲ ਨਹੀਂ ਵਧਾਇਆ। ਮੈਂ ਉਸ ਨੂੰ ਪੁੱਛਿਆ, "ਬਾਬਾ, ਕੀ ਤੁਹਾਨੂੰ ਕੋਈ ਸਰੀਰਕ ਸਮੱਸਿਆ ਹੈ?" ਜਦੋਂ ਮੈਂ ਪੁੱਛਿਆ ਤਾਂ ਉਹ ਹੌਲੀ-ਹੌਲੀ ਆਪਣੀਆਂ ਬੈਸਾਖੀਆਂ ਦੀ ਮਦਦ ਨਾਲ ਉੱਠਿਆ ਅਤੇ ਕਿਹਾ, "ਸ਼ੁਭ ਦੁਪਹਿਰ ਡਾਕਟਰ, ਮੈਨੂੰ ਲੱਗਦਾ ਹੈ ਕਿ ਮੇਰੀ ਸੱਜੀ ਅੱਖ ਵਿੱਚ ਕੋਈ ਅੱਖ ਦੀ ਸਮੱਸਿਆ ਹੋ ਸਕਦੀ ਹੈ।" ਮੈਂ ਇੰਨੀ ਸ਼ਾਨਦਾਰ ਅੰਗਰੇਜ਼ੀ ਸੁਣ ਕੇ ਹੈਰਾਨ ਰਹਿ ਗਿਆ। ਫਿਰ ਮੈਂ ਉਸ ਦੀਆਂ ਅੱਖਾਂ ਵਿੱਚ ਦੇਖਿਆ। ਉਸ ਦੀ ਅੱਖ ਵਿੱਚ ਇੱਕ ਸਿਆਣਾ ਮੋਤੀਆਬਿੰਦ ਸੀ। ਮੈਂ ਕਿਹਾ, "ਇਹ ਮੋਤੀਆਬਿੰਦ ਹੈ ਬਾਬਾ, ਇਸ ਦੀ ਸਰਜਰੀ ਦੀ ਲੋੜ ਹੈ।" ਬੁੱਢੇ ਆਦਮੀ ਨੇ ਕਿਹਾ, "ਓਹ, ਮੋਤੀਆਬਿੰਦ? ਮੇਰੀ ਖੱਬੀ ਅੱਖ ਲਈ 2014 ਵਿੱਚ ਰੂਬੀ ਹਸਪਤਾਲ ਵਿੱਚ ਮੋਤੀਆਬਿੰਦ ਦਾ ਆਪਰੇਸ਼ਨ ਹੋਇਆ ਸੀ।" ਮੈਂ ਪੁੱਛਿਆ, "ਬਾਬਾ, ਤੁਸੀਂ ਇੱਥੇ ਕੀ ਕਰ ਰਹੇ ਹੋ?"
ਬੁੱਢੇ ਆਦਮੀ ਨੇ ਕਿਹਾ, ਮੈਂ ਇੱਥੇ ਹਰ ਰੋਜ਼ 2 ਘੰਟੇ ਭੀਖ ਮੰਗਦਾ ਹਾਂ। ਸਰ, ਮੈਂ ਠੀਕ ਹਾਂ, ਪਰ ਕਿਉਂ? ਬਾਬਾ, ਮੈਨੂੰ ਲੱਗਦਾ ਹੈ ਕਿ ਤੁਸੀਂ ਬਹੁਤ ਪੜ੍ਹੇ ਲਿਖੇ ਹੋ। ਬੁੱਢਾ ਆਦਮੀ ਹੱਸਿਆ ਅਤੇ ਅੱਗੇ ਕਿਹਾ, ਪੜ੍ਹੇ ਲਿਖੇ? ਮੈਂ ਕਿਹਾ, ਤੁਸੀਂ ਮੇਰਾ ਮਜ਼ਾਕ ਉਡਾ ਰਹੇ ਹੋ। ਬਾਬਾ, ਓਹ ਨਹੀਂ ਡਾਕਟਰ, ਮੈਂ ਕਿਉਂ ਕਰਾਂਗਾ? ਜੇ ਮੈਂ ਤੁਹਾਨੂੰ ਦੁਖੀ ਕੀਤਾ ਤਾਂ ਮਾਫ਼ ਕਰਨਾ, ਮੈਂ ਇਹ ਦੁਖੀ ਕਰਨ ਬਾਰੇ ਨਹੀਂ ਹੈ। ਬਾਬਾ, ਪਰ ਮੈਨੂੰ ਕੁਝ ਸਮਝ ਨਹੀਂ ਆਉਂਦਾ। ਬੁੱਢਾ ਆਦਮੀ, ਜੇ ਤੁਸੀਂ ਸਮਝ ਵੀ ਜਾਂਦੇ ਹੋ ਤਾਂ ਤੁਸੀਂ ਕੀ ਕਰੋਗੇ ਡਾਕਟਰ? ਠੀਕ ਹੈ, ਚਲੋ ਉੱਥੇ ਬੈਠਦੇ ਹਾਂ, ਨਹੀਂ ਤਾਂ ਲੋਕ ਤੁਹਾਨੂੰ ਵੀ ਪਾਗਲ ਸਮਝਣਗੇ। ਅਤੇ ਫਿਰ ਬੁੱਢਾ ਆਦਮੀ ਹੱਸਣ ਲੱਗ ਪਿਆ। ਨੇੜੇ ਹੀ ਇੱਕ ਸੁੰਨਸਾਨ ਸਟਾਲ ਸੀ। ਅਸੀਂ ਦੋਵੇਂ ਉੱਥੇ ਜਾ ਕੇ ਬੈਠ ਗਏ। ਡਾਕਟਰ, ਮੈਂ ਇੱਕ ਮਕੈਨੀਕਲ ਇੰਜੀਨੀਅਰ ਹਾਂ, ਬੁੱਢੇ ਆਦਮੀ ਨੇ ਅੰਗਰੇਜ਼ੀ ਵਿੱਚ ਗੱਲ ਸ਼ੁਰੂ ਕੀਤੀ। ਮੈਂ ਕੰਪਨੀ ਵਿੱਚ ਇੱਕ ਸੀਨੀਅਰ ਮਸ਼ੀਨ ਆਪਰੇਟਰ ਸੀ। ਇੱਕ ਨਵੇਂ ਆਪਰੇਟਰ ਨੂੰ ਸਿਖਲਾਈ ਦਿੰਦੇ ਸਮੇਂ ਮੇਰੀ ਲੱਤ ਮਸ਼ੀਨ ਵਿੱਚ ਫਸ ਗਈ ਅਤੇ ਮੈਨੂੰ ਇਹਨਾਂ ਬੈਸਾਖੀਆਂ ਨਾਲ ਹੀ ਖ਼ਤਮ ਕਰ ਦਿੱਤਾ ਗਿਆ। ਕੰਪਨੀ ਨੇ ਸਾਰੇ ਇਲਾਜ ਦਾ ਖਰਚਾ ਚੁੱਕਿਆ ਅਤੇ ਬਾਅਦ ਵਿੱਚ ਮੈਨੂੰ ਕੁਝ ਵਾਧੂ ਪੈਸੇ ਦਿੱਤੇ ਅਤੇ ਮੈਨੂੰ ਘਰ ਰਹਿਣ ਦਿੱਤਾ, ਕਿਉਂਕਿ ਲੰਗੜੇ ਬਲਦ ਨੂੰ ਕੌਣ ਕਿਰਾਏ 'ਤੇ ਲੈਂਦਾ ਹੈ, ਸਰ? ਫਿਰ ਮੈਂ ਉਸ ਪੈਸੇ ਦੀ ਵਰਤੋਂ ਆਪਣੀ ਛੋਟੀ ਵਰਕਸ਼ਾਪ ਸਥਾਪਿਤ ਕਰਨ ਲਈ ਕੀਤੀ। ਮੈਂ ਇੱਕ ਵਧੀਆ ਘਰ ਖਰੀਦਿਆ। ਮੇਰਾ ਪੁੱਤਰ ਵੀ ਇੱਕ ਮਕੈਨੀਕਲ ਇੰਜੀਨੀਅਰ ਹੈ। ਉਸ ਨੇ ਵਰਕਸ਼ਾਪ ਦਾ ਵਿਸਥਾਰ ਕੀਤਾ ਅਤੇ ਇੱਕ ਛੋਟੀ ਕੰਪਨੀ ਸ਼ੁਰੂ ਕੀਤੀ। ਮੈਂ ਹੈਰਾਨ ਰਹਿ ਗਿਆ ਅਤੇ ਪੁੱਛਿਆ, ਬਾਬਾ, ਫਿਰ ਤੁਸੀਂ ਇੱਥੇ ਇਸ ਹਾਲਤ ਵਿੱਚ ਕਿਵੇਂ ਹੋ? ਬੁੱਢਾ ਆਦਮੀ, ਮੈਂ ਕਿਸਮਤ ਦਾ ਸ਼ਿਕਾਰ ਹਾਂ। ਮੇਰੇ ਪੁੱਤਰ ਨੇ ਆਪਣਾ ਕਾਰੋਬਾਰ ਵਧਾਉਣ ਲਈ ਕੰਪਨੀ ਅਤੇ ਘਰ ਦੋਵੇਂ ਵੇਚ ਦਿੱਤੇ। ਮੈਂ ਆਪਣੇ ਪੁੱਤਰ ਦੀ ਤਰੱਕੀ ਬਾਰੇ ਕੁਝ ਨਹੀਂ ਕਿਹਾ। ਉਸ ਨੇ ਸਭ ਕੁਝ ਵੇਚ ਦਿੱਤਾ ਅਤੇ ਆਪਣੀ ਪਤਨੀ ਅਤੇ ਬੱਚਿਆਂ ਨਾਲ ਜਾਪਾਨ ਚਲਾ ਗਿਆ। ਸਾਨੂੰ ਜਾਪਾਨੀ ਗੁੱਡੀਆਂ ਵਾਂਗ ਇੱਥੇ ਛੱਡ ਕੇ। ਇਸ ਦੇ ਨਾਲ, ਬਾਬਾ ਨੇ ਕਿਹਾ। ਉਹ ਹੱਸਣ ਲੱਗ ਪਿਆ। ਮੈਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਹਾਸਾ ਇੰਨਾ ਤਰਸਯੋਗ ਹੋ ਸਕਦਾ ਹੈ। ਫਿਰ ਉਸਨੇ ਕਿਹਾ, ਪਰ ਬਾਬਾ, ਤੁਹਾਡੇ ਕੋਲ ਇੰਨਾ ਹੁਨਰ ਹੈ ਕਿ ਤੁਸੀਂ ਜਿੱਥੇ ਵੀ ਲੱਤ ਮਾਰਦੇ ਹੋ, ਉੱਥੇ ਪਾਣੀ ਨਿਕਲ ਸਕਦਾ ਹੈ। ਬੁੱਢੇ ਆਦਮੀ ਨੇ ਆਪਣੀ ਕੱਟੀ ਹੋਈ ਲੱਤ ਵੱਲ ਦੇਖਦੇ ਹੋਏ ਕਿਹਾ, ਲੱਤ ਮਾਰੋ? ਮੈਨੂੰ ਦੱਸੋ ਕਿ ਮੈਂ ਕਿੱਥੇ ਅਤੇ ਕਿਵੇਂ ਲੱਤ ਮਾਰਾਂ? ਬਾਬਾ ਦੀਆਂ ਗੱਲਾਂ ਸੁਣ ਕੇ ਮੈਨੂੰ ਸ਼ਰਮ ਮਹਿਸੂਸ ਹੋਈ। ਮੈਨੂੰ ਬਹੁਤ ਬੁਰਾ ਲੱਗਾ। ਮੈਂ ਸਪੱਸ਼ਟ ਤੌਰ 'ਤੇ ਕਿਹਾ, ਮੇਰਾ ਮਤਲਬ ਬਾਬਾ, ਕੋਈ ਵੀ ਤੁਹਾਨੂੰ ਅੱਜ ਵੀ ਨੌਕਰੀ ਦੇ ਸਕਦਾ ਹੈ, ਕਿਉਂਕਿ ਤੁਹਾਡੇ ਕੋਲ ਤੁਹਾਡੇ ਖੇਤਰ ਵਿੱਚ ਇੰਨੇ ਸਾਲਾਂ ਦਾ ਤਜਰਬਾ ਹੈ।
ਬੁੱਢੇ ਆਦਮੀ: ਹਾਂ ਡਾਕਟਰ, ਅਤੇ ਇਸ ਲਈ ਮੈਂ ਇੱਕ ਵਰਕਸ਼ਾਪ ਵਿੱਚ ਕੰਮ ਕਰਦਾ। ਮੈਨੂੰ 8000 ਰੁਪਏ ਤਨਖਾਹ ਮਿਲਦੀ ਹੈ। ਮੈਂ ਘਾਟੇ ਵਿੱਚ ਸੀ। ਮੈਂ ਕਿਹਾ, ਫਿਰ ਤੁਸੀਂ ਇੱਥੇ ਕਿਵੇਂ? ਬੁੱਢੇ ਆਦਮੀ ਨੇ ਕਿਹਾ, ਡਾਕਟਰ, ਮੇਰੇ ਪੁੱਤਰ ਦੇ ਜਾਣ ਤੋਂ ਬਾਅਦ ਮੈਂ ਇੱਕ ਚਾਵਲ ਵਿੱਚ ਇੱਕ ਟੀਨ ਦੀ ਛੱਤ ਵਾਲਾ ਘਰ ਕਿਰਾਏ 'ਤੇ ਲਿਆ। ਮੈਂ ਅਤੇ ਮੇਰੀ ਪਤਨੀ ਉੱਥੇ ਰਹਿੰਦੇ ਹਾਂ। ਉਸ ਨੂੰ ਅਧਰੰਗ ਹੈ ਅਤੇ ਉਹ ਬੈਠ ਵੀ ਨਹੀਂ ਸਕਦੀ। ਮੈਂ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਕੰਮ ਕਰਦਾ। ਮੈਂ ਇੱਥੇ ਸ਼ਾਮ 5 ਵਜੇ ਤੋਂ ਸ਼ਾਮ 7 ਵਜੇ ਤੱਕ ਭੀਖ ਮੰਗਦਾ ਹਾਂ ਅਤੇ ਫਿਰ ਮੈਂ ਘਰ ਜਾਂਦਾ। ਸਾਡੇ ਤਿੰਨਾਂ ਲਈ ਖਾਣਾ ਬਣਾਉਂਦਾ ਹਾਂ। ਹੈਰਾਨ ਹੋ ਕੇ ਮੈਂ ਪੁੱਛਿਆ, ਬਾਬਾ, ਤੁਸੀਂ ਹੁਣੇ ਮੈਨੂੰ ਦੱਸਿਆ ਸੀ ਕਿ ਤੁਸੀਂ ਅਤੇ ਤੁਹਾਡੀ ਪਤਨੀ ਘਰ ਵਿੱਚ ਇਕੱਲੇ ਹੋ। ਫਿਰ ਤੁਸੀਂ ਕਿਉਂ ਕਿਹਾ ਕਿ ਤੁਸੀਂ ਸਾਡੇ ਤਿੰਨਾਂ ਲਈ ਖਾਣਾ ਬਣਾਉਂਦੇ ਹੋ? ਬੁੱਢਾ ਆਦਮੀ: ਡਾਕਟਰ, ਮੇਰੀ ਮਾਂ ਦਾ ਦੇਹਾਂਤ ਮੇਰੇ ਬਚਪਨ ਵਿੱਚ ਹੋ ਗਿਆ ਸੀ। ਮੇਰੀ ਇੱਕ ਕਰੀਬੀ ਸਹੇਲੀ ਸੀ। ਉਸ ਦੀ ਮਾਂ ਨੇ ਮੈਨੂੰ ਆਪਣੇ ਪੁੱਤਰ ਵਾਂਗ ਪਾਲਿਆ। 2 ਸਾਲ ਪਹਿਲਾਂ ਉਹ ਕਰੀਬੀ ਸਹੇਲੀ ਦਿਲ ਦੇ ਦੌਰੇ ਨਾਲ ਮਰ ਗਈ। ਇਸ ਲਈ ਮੈਂ ਉਹਦੀ 92 ਸਾਲਾ ਮਾਂ ਨੂੰ ਆਪਣੇ ਨਾਲ ਆਪਣੇ ਘਰ ਲੈ ਆਇਆ। ਉਦੋਂ ਤੋਂ ਉਹ ਮੇਰੇ ਨਾਲ ਹੈ, ਉਹ ਵੀ ਸਾਡੇ ਨਾਲ ਰਹਿੰਦੀ ਹੈ। ਮੈਂ ਹੈਰਾਨ ਰਹਿ ਗਿਆ। ਇਹ ਬਾਬਾ ਖੁਦ ਬਹੁਤ ਮੁਸੀਬਤ ਵਿੱਚ ਹੈ। ਉਸ ਦੀ ਪਤਨੀ ਅਪਾਹਜ ਹੈ। ਉਸ ਦੇ ਨਾ ਤਾਂ ਪੈਰ ਹਨ, ਨਾ ਘਰ ਅਤੇ ਨਾ ਹੀ ਕੋਈ ਪਰਿਵਾਰ। ਉਸ ਦੇ ਪੁੱਤਰ ਨੇ ਆਪਣਾ ਸਭ ਕੁਝ ਵੇਚ ਦਿੱਤਾ ਅਤੇ ਚਲਾ ਗਿਆ ਅਤੇ ਉਹ ਅਜੇ ਵੀ ਆਪਣੇ ਦੋਸਤ ਦੀ ਮਾਂ ਦੀ ਦੇਖਭਾਲ ਕਰਦਾ ਹੈ। ਉਹ ਕਿਹੋ ਜਿਹਾ ਲਚਕੀਲਾ ਵਿਅਕਤੀ ਹੈ। ਥੋੜ੍ਹੀ ਦੇਰ ਬਾਅਦ ਮੈਂ ਆਮ ਲਹਿਜੇ ਵਿੱਚ ਪੁੱਛਿਆ, ਬਾਬਾ, ਤੁਹਾਡਾ ਪੁੱਤਰ ਤੁਹਾਨੂੰ ਰਸਤੇ 'ਤੇ ਲੈ ਆਇਆ ਅਤੇ ਤੁਹਾਨੂੰ ਠੋਕਰ ਖਾਣ ਲਈ ਛੱਡ ਗਿਆ। ਕੀ ਤੁਸੀਂ ਉਸ ਨਾਲ ਗੁੱਸੇ ਨਹੀਂ ਹੋ? ਬੁੱਢਾ ਆਦਮੀ: ਨਹੀਂ ਡਾਕਟਰ, ਮੈਂ ਉਸ ਲਈ ਸਭ ਕੁਝ ਕਮਾਇਆ। ਉਸ ਨੇ ਜੋ ਉਸ ਦਾ ਸੀ ਉਹ ਲੈ ਲਿਆ। ਇਸ ਵਿੱਚ ਉਸ ਦਾ ਕਸੂਰ ਕਿੱਥੇ ਹੈ? ਪਰ ਬਾਬਾ, ਮੈਂ ਕਿਹਾ, ਇਹ ਕਿਸ ਤਰ੍ਹਾਂ ਦਾ ਰਸਤਾ ਹੈ? ਉਸ ਨੇ ਸਭ ਕੁਝ ਲੈ ਲਿਆ। ਇਹ ਡਕੈਤੀ ਹੈ। ਹੁਣ ਮੈਨੂੰ ਸਮਝ ਆਇਆ ਕਿ ਤੂੰ ਕਿਉਂ ਭੀਖ ਮੰਗਦਾ ਹੈ। ਬਾਬਾ, ਤੇਰੀ 8000 ਰੁਪਏ ਦੀ ਤਨਖਾਹ ਤੇਰੇ ਤਿੰਨਾਂ ਦਾ ਗੁਜ਼ਾਰਾ ਤੋਰਨ ਲਈ ਕਾਫ਼ੀ ਨਹੀਂ ਹੈ। ਇਸ ਲਈ ਤੂੰ ਇੱਥੇ ਆਇਆ ਹੈ। ਬਜ਼ੁਰਗ ਆਦਮੀ: ਨਹੀਂ, ਤੂੰ ਗਲਤ ਹੈ ਡਾਕਟਰ। ਮੈਂ 8000 ਰੁਪਏ ਵਿੱਚ ਸਭ ਕੁਝ ਸੰਭਾਲ ਸਕਦਾ। ਪਰ ਮੇਰੀ ਸਹੇਲੀ ਦੀ ਮਾਂ ਨੂੰ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਹੈ। ਉਹ ਦੋਵਾਂ ਦੀ ਦਵਾਈ ਲੈ ਰਹੀ ਹੈ। 8000 ਰੁਪਏ ਉਸ ਦੀਆਂ ਦਵਾਈਆਂ ਦਾ ਪ੍ਰਬੰਧ ਕਰਨ ਲਈ ਕਾਫ਼ੀ ਨਹੀਂ ਹਨ। ਮੈਂ ਇੱਥੇ 2 ਘੰਟੇ ਬੈਠਦਾ ਹਾਂ, ਪਰ ਮੈਂ ਪੈਸੇ ਤੋਂ ਇਲਾਵਾ ਕੁਝ ਵੀ ਨਹੀਂ ਲੈਂਦਾ। ਮੈਡੀਕਲ ਸਟੋਰ ਮਾਲਕ ਮੈਨੂੰ ਆਪਣੀ ਮਹੀਨਾਵਾਰ ਦਵਾਈਆਂ ਦੀ ਸਪਲਾਈ ਉਧਾਰ ਦਿੰਦਾ ਹੈ ਅਤੇ ਜੋ ਵੀ ਪੈਸਾ ਮੈਂ ਇੱਥੇ 2 ਘੰਟਿਆਂ ਵਿੱਚ ਕਮਾਉਂਦਾ ਹਾਂ, ਮੈਂ ਹਰ ਰੋਜ਼ ਮੈਡੀਕਲ ਸਟੋਰ ਮਾਲਕ ਨੂੰ ਦੇ ਦਿੰਦਾ।
ਮੈਂ ਉਸ ਨੂੰ ਖਾਲੀ ਨਜ਼ਰਾਂ ਨਾਲ ਵੇਖਦਾ ਰਿਹਾ ਅਤੇ ਸੋਚਿਆ, ਇਸ ਆਦਮੀ ਦਾ ਆਪਣਾ ਪੁੱਤਰ ਉਸ ਨੂੰ ਛੱਡ ਗਿਆ ਅਤੇ ਉਹ ਕਿਸੇ ਹੋਰ ਦੀ ਮਾਂ ਦੀ ਦੇਖਭਾਲ ਕਰ ਰਿਹਾ ਹੈ। ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਆਪਣੀਆਂ ਅੱਖਾਂ ਨੂੰ ਹੰਝੂਆਂ ਨਾਲ ਭਰਨ ਤੋਂ ਨਹੀਂ ਰੋਕ ਸਕਿਆ। ਘੁੱਟੀ ਹੋਈ ਆਵਾਜ਼ ਨਾਲ ਮੈਂ ਫਿਰ ਕਿਹਾ, "ਬਾਬਾ, ਕੀ ਤੁਸੀਂ ਹਰ ਰੋਜ਼ ਇੱਥੇ ਕਿਸੇ ਹੋਰ ਦੀ ਮਾਂ ਲਈ ਭੀਖ ਮੰਗਣ ਆਉਂਦੇ ਹੋ?" ਬੁੱਢਾ ਆਦਮੀ: "ਕਿਸੇ ਹੋਰ ਦਾ? ਓਏ, ਜਦੋਂ ਮੈਂ ਬੱਚਾ ਸੀ ਤਾਂ ਉਹਨਾਂ ਨੇ ਮੇਰੇ ਲਈ ਬਹੁਤ ਕੁਝ ਕੀਤਾ। ਹੁਣ ਮੇਰੀ ਵਾਰੀ ਹੈ। ਮੈਂ ਉਹਨਾਂ ਦੋਵਾਂ ਨੂੰ ਕਿਹਾ ਕਿ ਮੇਰੇ ਕੋਲ 5 ਤੋਂ 7 ਤੱਕ ਇੱਕ ਹੋਰ ਨੌਕਰੀ ਹੈ। ਮੈਂ ਮੁਸਕਰਾਇਆ ਅਤੇ ਕਿਹਾ, "ਅਤੇ ਜੇ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਤੁਸੀਂ ਇੱਥੇ 5 ਤੋਂ 7 ਤੱਕ ਭੀਖ ਮੰਗ ਰਹੇ ਹੋ?" ਬੁੱਢਾ ਆਦਮੀ: "ਉਹਨਾਂ ਨੂੰ ਕਿਵੇਂ ਪਤਾ ਲੱਗੇਗਾ? ਦੋਵੇਂ ਬਿਸਤਰੇ ਵਿੱਚ ਹਨ। ਉਹ ਮੇਰੀ ਮਦਦ ਤੋਂ ਬਿਨਾਂ ਮੁੜ ਵੀ ਨਹੀਂ ਸਕਦੇ। ਉਹ ਇੱਥੇ ਕਿਵੇਂ ਆਉਣਗੇ, ਇਹ ਪਤਾ ਨਹੀਂ ਲਗਾਉਣ ਲਈ।" ਹਾਂ ਹਾਂ, ਮੈਂ ਬਾਬਾ ਦੇ ਸ਼ਬਦਾਂ 'ਤੇ ਹੱਸ ਪਿਆ। ਪਰ ਮੈਂ ਇਸ ਨੂੰ ਲੁਕਾ ਕੇ ਕਿਹਾ, "ਬਾਬਾ, ਇਹ ਠੀਕ ਰਹੇਗਾ ਜੇਕਰ ਮੈਂ ਤੁਹਾਡੀ ਮਾਂ ਨੂੰ ਉਸ ਦੀਆਂ ਨਿਯਮਤ ਦਵਾਈਆਂ ਦੇਵਾਂ, ਫਿਰ ਤੁਹਾਨੂੰ ਭੀਖ ਨਾ ਮੰਗਣੀ ਪਵੇ।" ਬੁੱਢਾ ਆਦਮੀ: "ਨਹੀਂ ਡਾਕਟਰ, ਤੁਸੀਂ ਭਿਖਾਰੀਆਂ ਲਈ ਕੰਮ ਕਰਦੇ ਹੋ। ਜੇ ਤੁਸੀਂ ਉਸ ਨੂੰ ਦਵਾਈਆਂ ਦਿੰਦੇ ਹੋ ਤਾਂ ਉਸ ਨੂੰ ਵੀ ਭਿਖਾਰੀ ਕਿਹਾ ਜਾਵੇਗਾ।" ਮੈਂ ਅਜੇ ਵੀ ਇੱਕ ਯੋਗ ਡਾਕਟਰ ਹਾਂ। ਮੈਂ ਉਸ ਦਾ ਪੁੱਤਰ ਹਾਂ। ਕੋਈ ਮੈਨੂੰ ਭਿਖਾਰੀ ਕਹਿ ਸਕਦਾ ਹੈ, ਪਰ ਮੈਂ ਨਹੀਂ ਚਾਹੁੰਦਾ ਕਿ ਉਸ ਨੂੰ ਭਿਖਾਰੀ ਕਿਹਾ ਜਾਵੇ। ਠੀਕ ਹੈ ਡਾਕਟਰ, ਮੈਂ ਹੁਣ ਜਾ ਰਿਹਾ। ਘਰ ਪਹੁੰਚ ਕੇ ਮੈਨੂੰ ਅਜੇ ਵੀ ਖਾਣਾ ਬਣਾਉਣਾ ਪੈਂਦਾ ਹੈ। ਮੈਂ ਬਾਬਾ ਦਾ ਹੱਥ ਆਪਣੇ ਹੱਥ ਵਿੱਚ ਲਿਆ ਅਤੇ ਕਿਹਾ, "ਬਾਬਾ, ਕਿਰਪਾ ਕਰਕੇ ਮੇਰੀ ਦਾਦੀ ਲਈ ਦਵਾਈਆਂ ਸਵੀਕਾਰ ਕਰੋ, ਭਿਖਾਰੀਆਂ ਲਈ ਡਾਕਟਰ ਵਜੋਂ ਨਹੀਂ, ਸਗੋਂ ਆਪਣੇ ਪੁੱਤਰ ਵਜੋਂ।" ਆਪਣਾ ਹੱਥ ਛੱਡਦੇ ਹੋਏ ਬਾਬਾ ਨੇ ਕਿਹਾ, "ਡਾਕਟਰ, ਕਿਰਪਾ ਕਰਕੇ ਮੈਨੂੰ ਇਸ ਰਿਸ਼ਤੇ ਵਿੱਚ ਹੋਰ ਨਾ ਬੰਨ੍ਹੋ। ਇੱਕ ਵਿਅਕਤੀ ਸਾਨੂੰ ਛੱਡ ਗਿਆ ਹੈ, ਅੱਜ ਮੈਨੂੰ ਸੁਪਨੇ ਦਿਖਾਉਣ ਤੋਂ ਬਾਅਦ। ਕੀ ਹੋਇਆ ਜੇਕਰ ਤੁਸੀਂ ਵੀ ਕੱਲ੍ਹ ਮੈਨੂੰ ਛੱਡ ਦਿਓਗੇ? ਮੇਰੇ ਵਿੱਚ ਹੁਣ ਇਸ ਨੂੰ ਸਹਿਣ ਦੀ ਤਾਕਤ ਨਹੀਂ ਹੈ।" ਇਸ ਦੇ ਨਾਲ ਬਾਬਾ ਆਪਣੀਆਂ ਬੈਸਾਖੀਆਂ ਚੁੱਕ ਕੇ ਜਾਣ ਲੱਗਾ। ਜਾਂਦੇ ਸਮੇਂ ਉਸ ਨੇ ਮੇਰੇ ਸਿਰ 'ਤੇ ਆਪਣਾ ਹੱਥ ਰੱਖਿਆ ਅਤੇ ਦਿਲੋਂ ਪਿਆਰ ਭਰੀ ਆਵਾਜ਼ ਵਿੱਚ ਕਿਹਾ, "ਆਪਣਾ ਧਿਆਨ ਰੱਖਣਾ, ਮੇਰੇ ਬੱਚੇ।" ਉਸ ਨੇ ਮੇਰੇ ਦੁਆਰਾ ਪੇਸ਼ ਕੀਤੇ ਗਏ ਰਿਸ਼ਤੇ ਨੂੰ ਜ਼ਬਾਨੀ ਤੌਰ 'ਤੇ ਠੁਕਰਾ ਦਿੱਤਾ ਸੀ, ਪਰ ਮੇਰੇ ਸਿਰ 'ਤੇ ਉਸ ਦੇ ਹੱਥ ਦੇ ਨਿੱਘੇ ਛੋਹ ਨੇ ਮੈਨੂੰ ਦੱਸਿਆ ਕਿ ਉਸ ਨੇ ਆਪਣੇ ਦਿਲ ਵਿੱਚ ਇਸ ਨੂੰ ਸਵੀਕਾਰ ਕਰ ਲਿਆ ਹੈ।
ਜਿਵੇਂ ਹੀ ਉਹ ਕਥਿਤ ਪਾਗਲ ਆਦਮੀ ਆਪਣੀ ਪਿੱਠ ਮੋੜਦਾ ਹੈ, ਮੇਰੇ ਹੱਥ ਆਪਣੇ ਆਪ ਹੀ ਨਮਸਕਾਰ ਦੇ ਇਸ਼ਾਰੇ ਵਿੱਚ ਇਕੱਠੇ ਹੋ ਜਾਂਦੇ ਹਨ। ਅਜਿਹੇ ਲੋਕ ਹਨ ਜੋ ਸਾਡੇ ਨਾਲੋਂ ਵੀ ਜ਼ਿਆਦਾ ਦੁਖੀ ਹਨ, ਹੋਰ ਵੀ ਪ੍ਰਤੀਕੂਲ ਹਾਲਾਤਾਂ ਵਿੱਚ ਜੀ ਰਹੇ ਹਨ। ਸ਼ਾਇਦ ਉਹਨਾਂ ਨੂੰ ਦੇਖਣ ਨਾਲ ਸਾਡਾ ਦੁੱਖ ਘੱਟ ਦਬਾਅ ਵੱਲ ਲੱਗ ਸਕਦਾ ਹੈ ਅਤੇ ਦੁਨੀਆ ਪ੍ਰਤੀ ਸਾਡਾ ਦ੍ਰਿਸ਼ਟੀਕੋਣ ਬਦਲ ਸਕਦਾ ਹੈ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਜੇ ਤੁਸੀਂ ਬੈਲ ਆਈਕਨ ਨਹੀਂ ਪ੍ਰੈਸ ਕੀਤਾ ਤਾਂ ਜ਼ਰੂਰ ਕਰਨਾ, ਤਾਂ ਕਿ ਤੁਹਾਨੂੰ ਆਉਣ ਵਾਲੀ ਕਹਾਣੀ ਦਾ ਨੋਟੀਫਿਕੇਸ਼ਨ ਮਿਲ ਸਕੇ। ਧੰਨਵਾਦ ਜੀ।